ਸਵਾਗਤ ਹੈ ਤੁਹਾਡਾ Super Majha ਵੈਬ ਚੈਨਲ ਤੇ। ਬੀਤੇ ਦਿਨੀ ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਸਭਰਾ ਘੁੱਲੇਵਾਲਾ ਦਰਿਆ ਦੇ ਬੰਨ੍ਹ ਤੇ ਪਹੁੰਚੇ aam aamadmiparty ਦੇ ਸੀਨੀਅਰ ਆਗੂ, ਬਿਜਲੀ ਬੋਰਡ ਡਾਇਰੈਕਟਰ ਪਟਿਆਲਾ ਜਸਬੀਰ ਸਿੰਘ ਸੁਰ ਸਿੰਘ ਵੱਲੋਂ ਹੜ੍ਹ ਪੀੜਤ ਕਿਸਾਨਾਂ ਨਾਲ ਕੀਤੀ ਗਈ ਮੁਲਾਕਾਤ, ਸੁਣਿਆ ਗਿਆ ਦੁੱਖ ਤੇ ਹੜ੍ਹ ਪੀੜਤ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹਰ ਸਮੇਂ ਤੁਹਾਡੇ ਨਾਲ ਹੈ। ਅਤੇ ਇਸ ਮੌਕੇ ਵਿਸ਼ੇਸ਼ ਤੌਰ ਤੇ ਪਿੰਡ ਸਭਰਾ ਤੋਂ ਪਹੁੰਚੇ ਸਰਪੰਚ ਅਵਤਾਰ ਸਿੰਘ, ਬਾਬਾ ਬੀਰਾ ਸਿੰਘ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਗੁਰਦੁਆਰਾ ਬਾਬਾ ਬੀਰ ਸਿੰਘ ਦੇ ਜਥੇਦਾਰ, ਦਲ ਪੰਥ ਬਾਬਾ ਬਿਧੀ ਚੰਦ ਦੇ ਜਥੇਦਾਰ, ਇਸ ਸਮੇਂ ਵਿਸ਼ੇਸ਼ ਤੌਰ ਤੇ ਪਹੁੰਚੇ ਯੂਪੀ ਤੋਂ ਕਈ ਪਿੰਡਾਂ ਦੇ ਸਰਪੰਚ, ਜਿਨ੍ਹਾਂ ਵੱਲੋਂ ਹੜ੍ਹ ਪੀੜਤ ਕਿਸਾਨਾਂ ਨਾਲ ਕੀਤੀ ਗਈ ਮੁਲਾਕਾਤ। ਇਸ ਸਮੇਂ ਜਸਬੀਰ ਸਿੰਘ ਸੁਰ ਸਿੰਘ ਵੱਲੋਂ ਫ੍ਰੀ ਮੈਡੀਕਲ ਕੈਂਪ ਵੀ ਲਗਾਇਆ ਗਿਆ। ਯੂਪੀ ਤੋਂ ਪਹੁੰਚੇ ਕਈ ਪਿੰਡਾਂ ਦੇ ਸਰਪੰਚ ਹੜ੍ਹ ਪੀੜਤਾਂ ਕਿਸਾਨਾਂ ਦੀ ਮਦਦ ਦੇ ਲਈ। ਇਸ ਮੌਕੇ ਉਹਨਾਂ ਨੇ ਪਿੰਡਾਂ ਵਿੱਚੋਂ ਉਗਰਾਹੀ ਕਰਕੇ 1,85,000 ਰੁਪਇਆ ਰਾਮਵੀਰ ਸਿੰਘ ਯਾਦਵ ਦੀ ਅਗਵਾਈ ਹੇਠ ਜਸਬੀਰ ਸਿੰਘ ਸੁਰ ਸਿੰਘ ਨੂੰ ਹੜ੍ਹ ਪੀੜਤ ਕਿਸਾਨਾਂ ਦੀ ਮਦਦ ਦੇ ਲਈ ਖਾਦ ਦਵਾਈਆਂ ਲਈ ਦਿੱਤਾ ਅਤੇ ਇਸ ਮੌਕੇ ਫ੍ਰੀ ਮੈਡੀਕਲ ਕੈਂਪ ਲਈ ਦਵਾਈਆਂ ਵੀ ਭੇਟਾ ਕੀਤੀਆਂ। ਇਸ ਮੌਕੇ ਹਾਜ਼ਰ ਪਿੰਡ ਵਾਸੀ ਅਤੇ ਇਲਾਕੇ ਦੀ ਸੰਗਤ। Super Majha ਲਈ ਗੁਰਲਾਲ ਸਿੰਘ ਲਹਿਰੀ ਦੀ ਖਾਸ ਰਿਪੋਰਟ, ਤਰਨਤਾਰਨ। ਆਓ ਦੇਖਦੇ ਹਾਂ ਪੂਰੀ ਵੀਡੀਓ, ਜਸਬੀਰ ਸਿੰਘ ਸੁਰ ਸਿੰਘ ਅਤੇ ਸਰਪੰਚ ਰਾਮਵੀਰ ਸਿੰਘ ਯਾਦਵ ਨੇ ਕੀ ਕਿਹਾ।
हाँ जी भैया, क्या नाम है आपका?
रामवीर सिंह यादव।
कहाँ से आए आप?
हम जनपद एटा की ग्राम पंचायत छछैना के निवासी हैं। हमें हमारे साथ 8 साथी और आए हैं। ये सौरभ यादव हैं, बीडीसी हैं, दीपक यादव हैं जो एनएचआई में इंजीनियर हैं, कृपाचारी जी हैं, रंजीत यादव हैं, प्रिंस यादव हैं, नवनीत यादव हैं, अनुज यादव हैं। हम 8-9 लोगों ने ग्राम पंचायत में भरपूर मेहनत करके हर घर से जो मदद थी, गांव के लोगों की दिल इच्छा थी कि आप लोगों की मदद की जाए, तो इनका यहाँ संपर्क था, इन्होंने बताया कि यहाँ पे चलना है, तो इस तरह से हम आपके पास तक पहुँचे।
जी। आप यहाँ पर जब हड़ आए हैं, जो बाढ़ आई है, किसानों के साथ लेने आए तो
जी,
कितना राशि दे के जा रहे हैं?
कितनी राशि?
हम 1,85,000 रुपये मदद स्वरूप दे के जा रहे हैं अपनी ग्राम पंचायत तरफ से, जिससे पूरी ग्राम पंचायत का सहयोग है। ने कॉन्टैक्ट ले लिया है, बताएंगे और जो भी लोग आना चाहेंगे उनको आप।
मेडिसिन कैंप भी लगाया गया?
हाँ, मेडिसिन भी लेके आए हैं।
ਮੈਡੀਸਨ ਕੈਂਪ ਭਾਜੀ।
ਦਵਾਈਆਂ ਦੀ ਸੇਵਾ ਕੀਤੀ ਹੈ ਨਾ।
और चारे के लिए जो राशि दी है?
खाद सामग्री के लिए दवाइयाँ हैं, खाद है, बीज है।
खाद के लिए।
अब जनहित में उपयोग में जो समझेंगे आप लोग, उसे खाद बीज जो किसान की आवश्यकता हो।
ਦੇਖੋ, ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਕਿ ਸਾਰੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਜਿਹੜੀ ਇਹ ਕੁਦਰਤੀ ਕਰੋਪੀ ਦੇ ਨਾਲ ਹੋਈ ਆ, ਬਹੁਤ ਜ਼ਿਆਦਾ ਬਾਰਿਸ਼ ਪਈ ਆ ਤੇ ਦਰਿਆ ਜਿਹੜੇ ਓਵਰਫਲੋ ਹੋ ਕੇ ਤੇ ਸਾਡੇ ਕਿਸਾਨ ਵੀਰਾਂ ਦਾ, ਸਾਡੇ ਮਜ਼ਦੂਰ, ਮਤਲਬ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਬੜਾ ਬੁਰਾ ਹਾਲ ਹੋਇਆ, ਫਸਲਾਂ ਜਿਹੜੀਆਂ ਤਬਾਹ ਹੋ ਗਈਆਂ। ਤੇ ਅਸੀਂ ਪਹਿਲਾਂ ਅਜਨਾਲਾ, ਗੁਰਦਾਸਪੁਰ, ਇੱਧਰ ਮੁੱਠਿਆਂ ਵਾਲਾ, ਅੱਗੇ ਝੁੱਗੀਆਂ ਨੱਥਾ ਸਿੰਘ, ਸਾਰੇ ਇੱਧਰ ਜਿੱਥੇ ਵੀ ਕਿਤੇ ਲੋੜ ਆ, ਉੱਥੇ ਅਸੀਂ ਜਾ ਕੇ ਜਿਹੜੀ ਆ ਉਹਨਾਂ ਵੀਰਾਂ ਦਾ ਸਾਥ ਦਿੱਤਾ। ਤੇ ਅੱਜ ਸਾਡੇ ਬਹੁਤ ਹੀ ਸਾਡੇ ਦੀਪਕ ਜਾਦਵ ਜੀ, ਇਹਨਾਂ ਦੀ ਮਤਲਬ ਪ੍ਰੇਰਨਾ ਦੇ ਨਾਲ ਸਾਰਿਆਂ ਨੇ, ਸਾਡੇ ਸਰਪੰਚ ਸਾਹਿਬ ਰਾਮਵੀਰ ਸਿੰਘ ਜੀ ਯੂਪੀ ਤੋਂ ਆਏ ਨੇ। ਇਹਨਾਂ ਨੇ ਇਹ ਪੰਜਾਬ ਦੇ ਕਿਸਾਨਾਂ ਦਾ, ਪੰਜਾਬੀਆਂ ਦਾ ਦੁੱਖ ਜਿਹੜਾ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। ਇਹਨਾਂ ਨੇ ਉੱਥੇ ਆਪਣੇ ਸਾਰੇ ਸਾਥੀਆਂ ਨਾਲ ਰਲ ਕੇ ਆਹ ਪੈਸੇ ਜਿਹੜੇ ਆ 1,85,000 ਰੁਪਈਆ ਇਕੱਤਰ ਕੀਤਾ। ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਦੀਪਕ ਜੀ ਹੋਣਾਂ ਵੀ ਅਸੀਂ ਇੱਥੇ ਸੇਵਾ ਕਰਨੀ ਆ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਜਿੱਥੇ ਵੀ ਲੋੜ ਆ, ਆਪਾਂ ਉੱਥੇ ਚੱਲਦੇ ਆ। ਤੁਹਾਨੂੰ ਸਾਰਾ ਇਹਨਾਂ ਨੂੰ ਮੌਕਾ ਵਿਖਾਇਆ ਤੇ ਇਹ ਆਂਹਦੇ ਵੀ ਜੋ ਵੀ ਤੁਸੀਂ ਇਹਦਾ ਆਪਣੇ ਪੀੜਤ ਪਰਿਵਾਰ ਆ, ਉਹਨਾਂ ਨੂੰ ਜਿਸ ਤਰ੍ਹਾਂ ਕੋਈ ਰਾਸ਼ਨ ਚਾਹੀਦਾ ਜਾਂ ਕਿਸੇ ਨੂੰ ਖਾਦ, ਬੀਜ, ਤੇਲ, ਉਹ ਮਤਲਬ ਵੀ ਆਂਹਦੇ ਵੀ ਦਿਓ। ਤੇ ਇਹਨਾਂ ਨੇ ਅੱਜ ਅਸੀਂ ਇੱਥੇ ਕੈਂਪ ਲਾਇਆ ਸੀ, ਮੈਡੀਕਲ ਕੈਂਪ, ਤੇ ਉਹਦੇ ਵਿੱਚ ਵੀ ਇਹਨਾਂ ਨੇ ਦਵਾਈਆਂ ਦੀ ਸੇਵਾ ਕੀਤੀ ਆ। ਜਿਹੜੇ ਸਾਡੇ ਕੈਂਪ ਆ, ਉਹ ਵੀ ਪਿਛਲੇ 10 ਦਿਨਾਂ ਤੋਂ ਲਗਾਤਾਰ ਚੱਲ ਰਹੇ ਵੱਖ-ਵੱਖ ਥਾਵਾਂ ਦੇ ਉੱਤੇ। ਤੇ ਮੈਂ ਬਹੁਤ ਧੰਨਵਾਦੀ ਹਾਂ ਸਰਪੰਚ ਰਾਮਵੀਰ ਜੀ ਦਾ, ਉਹਨਾਂ ਦੇ ਸਾਥੀਆਂ ਦਾ, ਦੀਪਕ ਜਾਦਵ ਜੀ ਦਾ, ਜਿਨ੍ਹਾਂ ਨੇ ਇਹ ਸਾਡੇ ਇਹ ਦੁੱਖ ਦੇ ਵਿੱਚ ਇਹ ਜਿਹੜੀ ਮਦਦ ਕਰਨ ਆਏ ਆ ਸਾਡੇ ਪੰਜਾਬੀਆਂ ਵੀਰਾਂ ਦੀ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। ਆਹ ਜਿਹੜੇ ਪੈਸੇ ਆ, ਇਹ ਭੁੱਲਰ ਸਾਹਿਬ ਨਾਲ ਵੀ ਗੱਲ ਹੋਈ ਸੀ, ਮੰਤਰੀ ਸਾਹਿਬ ਹੋਣਾਂ ਨਾਲ। ਮੈਂ ਕਿਹਾ ਵੀ ਇਹ ਮਾਇਆ ਇਹਨਾਂ ਨੇ ਦੇਣੀ ਸੇਵਾ ਦੇ ਵਿੱਚ, ਤੇ ਉਹ ਆਂਹਦੇ, ਜਸਵੀਰ ਸਿੰਘ ਜੀ, ਤੁਸੀਂ ਜਿਸ ਤਰ੍ਹਾਂ ਜਿਹੜੀ ਚੀਜ਼ ਦੀ ਲੋੜ ਆ, ਤੇ ਮੈਂ ਇਹਨਾਂ ਨੂੰ ਇਹ ਫਿਰ ਇਹੋ ਗੱਲ ਸਰਪੰਚ ਸਾਹਿਬ ਹੋਣਾਂ ਦੇ ਨਾਲ ਵੀ ਕੀਤੀ ਵੀ ਇਹ ਪੈਸੇ ਜਿਹੜੇ ਆ ਆਪਾਂ ਜਿਹੜੇ ਖਾਦ ਦੇ ਡੀਲਰ ਆ ਹਰਮਨ ਮੈਣੀ ਜੀ, ਇਹ ਪੈਸੇ ਉਹਨਾਂ ਦੇ ਕੋਲ ਆਪਾਂ ਜਿੰਨੀ ਵੀ ਇਹਦੀ ਖਾਦ ਆਊਗੀ ਇਹ ਜਮ੍ਹਾਂ ਕਰਵਾ ਦਾਂਗੇ। ਹੋਰ ਵੀ ਅਸੀਂ ਜੇ ਕੋਈ ਵੀਰ ਸੇਵਾ ਦਊਗਾ ਜਾਂ ਆਪਣੇ ਵੱਲੋਂ ਮਤਲਬ ਵੀ ਜੋ ਵੀ ਤਿਲ ਫੁੱਲ ਆ ਇਸ ਮਾਇਆ ਦੇ ਵਿੱਚ ਪਾ ਕੇ ਇਹ ਰਕਮ ਜਿਹੜੀ ਇਕੱਠੀ ਕਰਕੇ ਤੇ ਜਦੋਂ ਸਾਡੇ ਕਿਸਾਨਾਂ ਨੂੰ, ਵੀਰਾਂ ਨੂੰ ਲੋੜ ਆ, ਜਿਹੜੇ ਜਿਹੜੇ ਪ੍ਰਭਾਵਿਤ ਹੋਏ ਆ, ਜਿਨ੍ਹਾਂ ਦੀਆਂ ਫਸਲਾਂ ਬਿਲਕੁਲ ਦਰਿਆ ਦੇ ਵਿੱਚ ਆ ਕੇ ਤੇ ਖਤਮ ਹੋ ਗਈਆਂ, ਲੋੜਵੰਦ ਪਰਿਵਾਰਾਂ ਨੂੰ ਇਹ ਜਿਹੜੀ ਆ DAP ਜਾਂ ਡੀਜ਼ਲ ਜੋ ਵੀ ਆਪਣੇ ਮਾਨਯੋਗ ਸਾਡੇ ਭੁੱਲਰ ਸਾਹਿਬ, ਮੰਤਰੀ ਸਾਹਿਬ ਜੋ ਕਹਿਣਗੇ, ਸਰਪੰਚ ਸਾਹਿਬ ਜੋ ਸਾਰਾ ਇਹ ਮਤਲਬ ਵੀ ਜਿੰਨਾ ਵੀ ਇਹਦਾ ਸਮਾਨ ਆਊਗਾ, ਅਸੀਂ ਮਤਲਬ ਵੀ ਉਹ ਤੋਂ ਵੱਧ ਕੋਸ਼ਿਸ਼ ਕਰਾਂਗੇ ਇਹ ਸੇਵਾ ਕਰਨ ਦੀ ਜੀ। ਤੇ ਬਹੁਤ ਧੰਨਵਾਦ ਜੀ ਰਾਮਵੀਰ ਹੋਣਾਂ ਦਾ, ਸਾਰੇ ਸਾਥੀਆਂ ਦਾ, ਜਾਦਵ।